ਲਓ ਜੀ, ਲਾਈਵ ਤਸਵੀਰਾਂ ਦੁਰਗਿਆਣਾ ਮੰਦਿਰ ਤੇ ਬੰਦੇ ਨੂੰ ਜਿਹੜਾ ਹੈ ਫੜਿਆ ਗਿਆ। ਸਾਡੇ ਇੱਥੇ ਪੱਤਰਕਾਰ ਵੀ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ ਜੀ, ਅਸੀਂ ਅੱਜ ਤੇ ਸ਼੍ਰੀ ਦੁਰਗਿਆਣਾ ਮੰਦਿਰ ਆਏ ਆ, ਹਿੰਦੂਆਂ ਦਾ ਆਸਥਾ ਦਾ ਕੇਂਦਰ ਮੰਦਿਰ ਵਿਸ਼ਵ ਪ੍ਰਸਿੱਧ ਮੰਦਿਰ ਹੈ।
ਹੂੰ ਜੀ।
ਇੱਧਰ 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 ਆ ਇੱਧਰ ਆ।
ਜੀ।
ਇਹ ਬੰਦਾ ਸਾਰਿਆਂ ਨੂੰ ਟਿੱਕੇ ਲਗਾਈ ਜਾਂਦਾ ਪਿਆ ਵਾ ਤੇ ਅੱਲਾ ਉਹਦੇ ਨਾਰੇ ਲਾਈ ਜਾਂਦਾ ਵਾ ਤੇ ਮੰਤਰ ਬੋਲੀ ਜਾਂਦਾ ਪਿਆ।
ਹੂੰ ਮੰਦਿਰ ਦੇ ਵਿੱਚ ਖਲੋ ਕੇ।
ਮੰਦਰ ਦੇ ਵਿੱਚ ਸਾਰਿਆਂ ਨੂੰ ਟਿੱਕੇ ਲਾ ਰਿਹਾ। ਮੈਨੂੰ ਵੀ ਟਿੱਕਾ ਲਾਇਆ ਇਹਨਾਂ ਨੇ, ਮੇਰੇ ਨਾਲ ਹੋਰ ਵੀ ਬੰਦੇ ਗਏ, ਉਹਨਾਂ ਨੂੰ ਵੀ ਟਿੱਕਾ ਲਾਇਆ ਇਹਨਾਂ ਨੇ।
ਹੂੰ
ਮੰਦਰ ਦੀ ਖਲੋਹ ਦੇ ਵਿੱਚ ਦੇਖੋ, ਜੋਤ ਜਿਹੜੀ ਆਰਤੀ ਹੋਈ ਹਲੇ, ਆਰਤੀ ਦੇ ਬਾਅਦ ਜਿਹੜੀ ਜੋ- ਜੋਤ ਲੋਕੀ- ਲੋਕੀ ਲੈਂਦੇ ਆ, ਠੀਕ ਆ, ਉਹਨਾਂ ਨੂੰ ਜਿਹੜਾ ਇਹ ਟਿੱਕਾ ਲਾਈ ਜਾਂਦਾ ਵਾ ਕਾਲਾ ਕਾਲਾ, ਆਪ ਹੀ ਇਹਨੇ ਕਾਲੇ ਟਿੱਕੇ ਲਗਾਏ ਆ।
ਹੂੰ
ਤੇ ਉਸ ਤੋਂ ਬਾਅਦ ਹੀ ਜਿਹੜਾ ਵਾ ਅੱਲਾਹ ਦੇ ਬਦੇ ਦਾ ਮੰਤਰ ਜਿਹੜੇ ਬੋਲ ਬੋਲ ਕੇ ਟਿੱਕੇ ਲਾ ਰਿਹਾ, ਇਹਦਾ ਕੀ ਮਤਲਬ ਹੈਗਾ? ਕੌਣ ਬੰਦਾ ਹੈਗਾ ਵਾ? ਇਹਦੇ ਕੋਲ ਇਹਦੇ ਕੋਲ ਕਾਰਵਾਈ ਕੀਤੀ ਜਾਵੇ।
ਆਧਾਰ ਕਾਰਡ ਵਗੈਰਾ ਕੁਝ ਮਿਲਿਆ ਇਹਦੇ ਕੋਲੋਂ ਸਰ?
ਇਹਦੇ ਕੋਲ ਮਿਲਿਆ ਸਿਰਫ ਇੱਕ ਇਹਦਾ ਨੰਬਰ ਹੈਗਾ ਵਾ, ਜਿਹੜਾ ਜੋ- ਜੋੜੇ ਘਰ ਦਾ ਨੰਬਰ ਹੁੰਦਾ ਵਾ। ਸਿਰਫ ਜੋੜੇ ਘਰ ਦਾ ਜਿਹੜਾ ਨੰਬਰ ਹੈ, ਸਿਰਫ ਉਹੀ ਮਿਲਿਆ ਬੰਦੇ ਕੋਲ।
ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ।
ਇਹਨੂੰ-
ਹਾਂ- ਹਾਂਜੀ ਸਰ, ਕੀ ਗੱਲਬਾਤ ਹੋਈ ਸਰ?
ਇੱਕ ਸਰ ਦੁਰਗਿਆ ਅਸੀਂ ਸਰ ਦੁਰਗਿਆਣਾ ਮੰਦਿਰ ਖਲੋਤੇ ਆ, ਜਿਹੜਾ ਆਸਥਾ ਦਾ ਕੇਂਦਰ ਹਿੰਦੂਆਂ ਦਾ ਕੇਂਦਰੀ ਮੰਦਿਰ ਜਿਹੜਾ ਕਿਹਨੂੰ ਗਿਣਿਆ ਜਾਂਦਾ ਵਾ, ਵਿਸ਼ਵ ਪ੍ਰਸਿੱਧ ਮੰਦਿਰ ਹੈ।
ਜੀ।
ਦੇਖੋ ਜੀ, ਇਹ ਕਰਤੂਤਾ ਕਰਦੇ ਵੇ ਮੰਦਿਰ ਦੇ ਵਿੱਚ ਖਲੋ ਕੇ, ਜਿੱਥੇ ਜੋ ਲੋ ਜੋਤੀ ਜਿਹੜੀ ਜਗਦੀ ਹੈ, ਜੋਤੀ ਜੋਤ ਲੈਂਦੇ ਲੋਕੀ ਤੋਂ ਬਾਅਦ ਉੱਥੇ ਖਲੋ ਕੇ ਕਾਲੇ ਟਿੱਕੇ ਲਗਾ ਰਿਹਾ ਵਾ ਜੋਤ ਵਾਲੇ, ਤੇ ਮੰਦਰ ਕਿਹੜੇ ਬੋਲਦਾ ਪਿਆ ਵਾ? ਅੱਲਾ ਉਹ ਵਗੈਰਾ ਦੇ ਬੰਦੇ ਬੋਲਦਾ ਪਿਆ ਵਾ ਜੀ। ਇਹਦਾ ਕੀ ਮਤਲਬ ਹੈ? ਕੌਣ ਬੰਦਾ ਹੈ? ਨਾ ਇਹਦੇ ਕੋਲ ਆਧਾਰ ਕਾਰਡ ਹੈ, ਨਾ ਕੋਈ ਆਈਡੀ ਲੱਭੀ ਇਹਦੇ ਕੋਲ, ਆਪਣਾ ਨਾਂ ਤੱਕ ਨਹੀਂ ਦੱਸਦਾ ਵਾ ਸਹੀ ਤਰੀਕੇ ਨਾਲ।
ਨਾਮ ਕੀ ਤੁਹਾਡਾ?
ਲਾਡੀ।
ਕੀ ਨਾਮ ਤੁਹਾਡਾ?
ਲਾਡੀ ਐਲ ਏ।
ਕਿੱਥੋਂ ਆਏ ਹੋ?
ਪੰਜ ਸੌ ਸਤਾਨਵੇਂ ਬਟਾ ਪੰਜ, ਪੰਜ ਸੌ ਸਤਾਨਵੇਂ ਬਟਾ ਪੰਜ। ਗਲੀ ਆਵੀ ਵਾਲੀ।
ਮੰਦਰ ਦੇ ਵਿੱਚ ਖਲੋ ਕੇ ਤੁਸੀਂ ਅੱਲਾਹੂ ਅੱਲਾਹੂ ਕਰਦੇ ਪਏ ਹੋ ਤੇ ਲੋਕਾਂ ਨੂੰ ਕਾਲੇ ਤਿਲਕ ਲਾਉਂਦੇ ਪਏ ਹੋ।
ਮੇਰੇ ਦੁਬਈ ਵਾਲਿਆਂ ਨੂੰ ਪੁੱਛੋ ਜੀ, ਮੈਨੂੰ ਨਹੀਂ ਪਤਾ ਜੀ।
ਤੁਹਾਡਾ ਕਹਿਣ ਦਾ ਮਤਲਬ ਹੈ ਤੁਸੀਂ ਦੁਬਈ ਦੇ ਕਨੈਕਸ਼ਨ ਦੇ ਵਿੱਚ ਆਏ ਹੋ?
ਜੀ, ਆਪਾਂ ਨੇ ਕਦੇ ਦੁਬਈ ਦੇ ਜੀ।
ਫੇਰ ਤੁਸੀਂ ਕਹਿ ਰਹੇ ਹੋ ਨਾ ਦੁਬਈ ਤੋਂ ਪੁੱਛੋ।
ਅੱਛਾ, ਤੇ ਮੈਂ ਤਾਂ ਕਹਿੰਦਾ ਉਹ ਰਾਧਾ ਰਾਣੀ ਜੇ, ਤੁਸੀਂ ਫਿਰ ਦੱਸੋ ਰਾਧਾ ਰਾਣੀ ਹੈ।
ਨਹੀਂ, ਰਾਧਾ ਰਾਣੀ
ਤੁਸੀਂ ਕਬੂਤਰ ਕਹਿੰਦੇ ਤੁਹਾਨੂੰ ਦੇ ਦੋ, ਕਾਹਦੇ ਦੇ ਦਈਏ ਕਬੂਤਰ?
ਸਾਡੇ ਹਿੰਦੂ ਆਸਥਾ ਦੇ ਸਾਡੇ ਹਿੰਦੂ ਆਸਥਾ ਦੇ ਵਿੱਚ ਜਿਹੜੇ ਵੀ ਅਸੀਂ ਮੰਨ ਸਕਦੇ ਹਾਂ ਜਿਹੜੇ ਵੀ ਹੈ, ਲੇਕਿਨ ਤੁਸੀਂ ਦੇਖੋ ਜੀ, ਫਿਲਹਾਲ ਇਹਨਾਂ ਨੂੰ ਅਸੀਂ ਮੰਦਰ ਕਮੇਟੀ ਦੇ ਹਵਾਲੇ ਕਰਨ ਲੱਗੇ ਆ, ਠੀਕ ਹੈ?
ਨਹੀਂ, ਮੈਨੂੰ ਦੱਸੋ ਕਾਹਦੇ ਦੇਈਏ? ਇਹਨਾਂ ਨੂੰ?
ਅਸੀਂ ਕਹਿੰਦੇ ਆ
ਨਸ਼ਾ ਕੀਤਾ ਹੋਇਆ ਲੱਗਣ ਡਿਆ।
ਹਾਲੇ ਚੈੱਕ ਕਰੋ।
ਅਸੀਂ ਜੀ ਇੱਕ ਮੰਦਰ ਕਮੇਟੀ ਕੋਲੋਂ ਇੱਕ ਸਿਰਫ ਇਹੀ ਅਰਦਾਸ ਕਰਨੇ ਆ, ਆਪਾਂ ਇਹੀ ਬੇਨਤੀ ਕਰਨੇ ਆ ਕਿ ਇਸ ਬੰਦੇ ਦੇ ਉੱਤੇ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਦਾ ਪਤਾ ਕੀਤਾ ਜਾਵੇ ਕਿ ਇਹ ਬੰਦਾ ਕੌਣ ਹੈ, ਇਹਦਾ ਆਇਡੈਂਟੀਫਾਈ ਪੂਰੀ ਕੀਤੀ ਜਾਵੇ।
ਰੁਪਏ ਵੱਧ ਕਿਸੇ ਨੇ ਦਿੱਤੇ, ਦਸ ਰੁਪਏ ਮੇਰੀ ਜੇਬ 'ਚ ਪ੍ਰੂਫ ਕਰ ਦਿਓ।
ਲਓ ਜੀ, ਦੁਰਗਿਆਣਾ ਮੰਦਿਰ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚੋਂ ਇਹਨੂੰ ਫੜਿਆ ਗਿਆ ਹੈ। ਲਾਈਵ ਤਸਵੀਰਾਂ।
ਦੇਖ ਸਕਦੇ ਹੋ ਕਿ ਪਵਿੱਤਰ ਸਥਾਨ ਹੈ ਇੱਕ ਦੁਰਗਿਆਣਾ ਮੰਦਿਰ ਦਾ, ਪਵਿੱਤਰ ਦਲ ਹੈ, ਦੁਰ- ਅਹ ਪਵਿੱਤਰ ਸਥਾਨ ਹੈ।
ਪਤਾ ਨਹੀਂ ਕੌਣ ਹੈਗਾ ਸੀ ਇਹ। ਇਹ ਜਿਹੜੀ ਜੋਤ ਨਹੀਂ ਹੁੰਦੀ ਹੈ ਆਰਤੀ ਤੋਂ ਬਾਅਦ, ਜੋਤ ਜੋਤ ਤੋਂ ਜਿਹੜੀ ਜੋਤ ਜਿਹੜੀ ਅਹ, ਠੰਡੀ ਹੋ ਜਾਂਦੀ ਹੈ, ਉੱਥੋਂ ਇਹ ਕਾਲਾ ਦਾ ਟੀਕਾ ਲਾਣ ਡਿਆ ਸੀ ਤੇ ਉਲਟ ਪੁਲਟ ਮੰਤਰ ਜੇ ਬੋਲ ਰਿਹਾ ਸੀ, ਉਹ ਸਾਡੀ ਸਮਝ ਤੋਂ ਬਾਹਰ ਹੈ। ਅੱਲਾਹੁ ਅਕਬਰ, ਪਤਾ ਨਹੀਂ ਕਿਸ ਤਰ੍ਹਾਂ ਦੇ ਆ। ਸੋ ਇਸ ਕਰਕੇ ਹੁਣ ਇਹਨੂੰ ਇਹ ਸਾਰੇ ਭਗਤ ਮਿਲ ਕੇ ਬਾਹਰ ਕੱਢਣ ਲੱਗੇ ਆ।
ਸੋ ਜੀ, ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਇਸ ਬੰਦੇ ਨੂੰ ਜਿਹੜਾ ਹੈ ਮੰਦਿਰ ਦੇ ਕੁਝ ਸ਼ਰਧਾਲੂਆਂ ਵੱਲੋਂ ਅੱਜ ਫੜਿਆ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਅਹ, ਵਿਅਕਤੀ ਹੈ, ਇਹ ਅੱਲਾਹੂ ਅੱਲਾਹੂ ਕਰਦਾ ਪਿਆ ਸੀ ਮੰਦਿਰ ਦੇ ਵਿੱਚ ਤੇ ਲੋਕਾਂ ਨੂੰ ਕਾਲੇ ਤਿਲਕ ਜਿਹੜਾ ਹੈ ਉਹ ਲਾ ਰਿਹਾ ਸੀ। ਤੇ ਸਾਡੇ ਇੱਧਰ ਜਿਹੜੇ ਲੋ- ਲੋਕ ਨੇ, ਹੁਣ ਇਹਨੂੰ ਦਫ਼ਤਰ ਦੇ ਵਿੱਚ ਲੈ ਕੇ ਚੱਲੇ ਆ। ਸਾਵਣ ਦੀਆਂ ਰੌਣਕਾਂ ਵੀ ਤੁਹਾਨੂੰ ਵਿਖਾ ਰਹੇ ਆ, ਪਰ ਉਸ ਦੇ ਨਾਲ ਹੀ ਨਾਲ ਇਹਨੂੰ ਹੁਣ ਸਰ ਤੁਸੀਂ ਕਿੱਥੇ ਲੈ ਕੇ ਚੱਲੇ ਹੋ?
ਜੀ, ਇਸ ਲਈ ਇਹਨੂੰ ਜਿਹੜੇ ਆ ਵਾ, ਜਿਹੜੀ ਦੁਰਗਿਆਣਾ ਮੰਦਿਰ ਕਮੇਟੀ ਹੈ, ਅਸੀਂ ਉਹਨਾਂ ਦੇ ਹਵਾਲੇ ਕਰਨ ਲੱਗੇ ਹਾਂ ਇਹਨਾਂ ਨੂੰ। ਠੀਕ ਹੈ, ਅੱਗੇ ਕੀ ਕਾਰਵਾਈ ਹੈ, ਅੱਗੇ ਉਹ ਕਮੇਟੀ ਹੀ ਵੇਖੇਗੀ।
ਸੋ ਜੀ, ਲਾਈਵ ਤਸਵੀਰਾਂ ਇਸ ਸਮੇਂ ਤੁਹਾਡੇ ਸਾਹਮਣੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਅੰਮ੍ਰਿਤਸਰ ਤੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਵੋ, ਕਮੈਂਟ ਕਰੋ ਕਿ ਕੀ ਲੱਗ ਰਿਹਾ ਕਿ ਜਿਹੜਾ ਬੰਦਾ ਹੈ ਜੋ ਮੰਦਿਰ ਦੇ ਵਿੱਚ ਖਲੋ ਕੇ, ਜਿੱਦਾਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਲੋਕਾਂ ਵੱਲੋਂ ਕਿ ਇਹ ਅੱਲਾਹੂ ਅੱਲਾਹੂ ਜਿਹੜਾ ਇਹ ਬੋਲਦਾ ਪਿਆ ਸੀ।
ਭੈਣ ਮੇਰੀ ਹੱਥ ਤੇ
ਸੋ ਜੀ, ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅੰਮ੍ਰਿਤਸਰ ਮੀਡੀਆ ਚੈਨਲ ਦੇ ਮਾਧਿਅਮ ਦੇ ਰਾਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋਕ ਨੇ, ਜਿਹੜੇ ਸ਼ਰਧਾਲੂ ਮੰਦਿਰ ਆਉਂਦੇ ਨੇ, ਉਹ ਇਹ ਚੀਜ਼ ਤੋਂ ਸਤਰਕ ਹੋ ਜਾਣ।
ਮੈਂ
ਉਹ ਵਾਕਫ ਹੈ ਤੁਹਾਡਾ ਭਤੀਜਾ? ਬੁਲਾਇਓ।
ਇਹ ਨੀਤਾ ਦਾ
ਅਜੇ ਵਾਕਫ ਹੋ ਗਏ ਤੁਸੀਂ? ਤੁਹਾਡੇ ਵਾਕਫ ਨੇ?
ਤੁਹਾਡੇ ਵਾਕਫ ਨਹੀਂ?
ਇਹ ਤੇ ਕਹਿੰਦੇ ਵੀ ਤੁਸੀਂ ਭਤੀਜੇ ਹੋ।
ਕਹਿੰਦਾ ਮੈਂ ਹੱਥ ਮਿਲਾ ਕੇ ਕਹਿੰਦਾ ਕਹਿੰਦਾ ਭਤੀਜਾ ਮੇਰਾ, ਕਹਿੰਦਾ ਤੇਰਾ ਭਤੀਜਾ ਪੁੱਛ।
ਨਹੀਂ, ਇਹ ਰਹਿੰਦੇ ਨਹੀਂ ਜਾਣਿਆ।
ਮੈਂ ਨਹੀਂ ਪਛਾਣਿਆ, ਮੈਂ ਹੈਗੀ
ਤੂੰ ਹੱਥ ਕਿਉਂ ਲਾਇਆ ਫਿਰ ਉਹਨਾਂ?
ਉਹ ਜਾ ਜਾ ਅਲ ਅਲ ਕਰ ਲੋ, ਤੁਸੀਂ ਹੱਥ ਬੁਲਾ ਲਓ।
ਓਏ ਆਇਆ ਮੈਂ
ਬੁਲਾ ਲਓ, ਬੁਲਾਓ ਤੁਸੀਂ।
ਹੁਣ ਜਿਹੜੇ ਬੰਦੇ ਨੂੰ ਅ, ਦੁਰਗਿਆਣਾ ਕਮੇਟੀ ਦਫ਼ਤਰ ਦੇ ਵਿੱਚ ਲੈ ਕੇ ਜਾਇਆ ਜਾਵੇਗਾ ਤੇ ਵੇਖਿਆ ਜਾਵੇਗਾ ਕਿ ਦੁਰਗਿਆਣਾ ਕਮੇਟੀ ਜਿਹੜੀ ਹੈ ਇਹਦੇ ਉੱਪਰ ਕੀ ਕਾਰਵਾਈ ਜਿਹੜੀ ਹੈ ਕਰਦੀ ਹੈ, ਕਿਉਂਕਿ ਜਿੱਦਾਂ ਕਿ ਲੋਕਾਂ ਵੱਲੋਂ ਇਹਦੇ ਤੇ ਆਰੋਪ ਲੱਗੇ ਹੈ, ਜਿੱਦਾਂ ਕਿ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਜੀ ਮੰਦਿਰ ਦੇ ਵਿੱਚ ਖਲੋ ਕੇ ਅੱਲਾਹੂ ਅੱਲਾਹੂ ਜਿਹੜਾ ਕਰ ਰਿਹਾ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਵੋ।
ਹਾਂਜੀ, ਕੁਆਦਾ ਦਾ ਮੁੰਡਾ ਜ਼ੀਰੋ ਮੇਰੀ ਨਾ ਆਓ।
ਨੰਬਰ ਹੈ ਕੋਈ ਘਰ ਦਾ, ਫੋਨ ਨੰਬਰ ਕੋਈ?
ਮੇਰਾ ਗਵਾਚ ਗਿਆ ਅਠਾਨਵੇਂ ਪੰਜ ਸੌ।
ਤੇਰਾ ਨਹੀਂ, ਘਰ ਦਾ।
ਘਰ ਦਾ ਕੋਈ ਨੰਬਰ ਨਹੀਂ ਮੇਰੇ ਕੋਲ, ਨਹੀਂ ਹੈਗਾ। ਮੇਰਾ ਫੋਨ ਹੀ ਚੁੱਕ ਕੇ ਲੈ ਗਏ।
ਤੇਰੇ ਕੋਲ ਨੰਬਰ ਹੀ ਕੋਈ ਹੈ? ਘਰ ਦਾ ਵੀ ਕੋਈ ਨੰਬਰ ਨਹੀਂ ਹੈਗਾ?
ਕੋਈ ਘਰ ਦੇ ਮੈਨੂੰ ਯਾਦ ਕਿ ਚੋਰ ਚੀਜ਼ ਦੀ ਸਾਰੇ ਲੈ ਹੈਗੇ ਆ।
ਘਰ ਕੋਈ ਭੈਣ ਭਰਾ, ਕੋਈ ਮਾਂ, ਕੋਈ ਪਿਓ, ਕੋਈ ਨੰਬਰ ਨਹੀਂ ਹੈਗਾ?
ਜੇ ਉਹਦਾ ਤੇ- ਤਿੰਨ ਸੌ ਇਕੱਤੀ ਵਾਲੇ ਦਾ ਹੋਗਾ, ਮੈਨੂੰ ਪਹਿਲਾਂ ਨੰਬਰ ਨਹੀਂ ਯਾਦ। ਮਧੂ ਮਧੂ।
ਸੋ ਜੀ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਦੁਰਗਿਆਣਾ ਤੀਰਥ, ਜਿੱਥੇ ਇਹ ਬੰਦਾ ਮੰਦਿਰ ਦੇ ਅੰਦਰ ਅੱਲਾਹੂ ਅੱਲਾਹੂ ਕਰਦਾ ਨਜ਼ਰ ਆਇਆ ਹੈ। ਵੇਖ ਸਕਦੇ ਹੋ ਸਿਕਿਉਰਿਟੀ ਗਾਰਡ ਵੱਲੋਂ ਉਹਨੂੰ ਮੰਦਿਰੋਂ ਬਾਹਰ ਕੱਢਿਆ ਜਾ ਰਿਹਾ ਹੈ। ਵੇਖ ਸਕਦੇ ਹੋ ਸਿਕਿਉਰਿਟੀ ਗਾਰਡ ਵੱਲੋਂ ਇਹਨੂੰ ਮੰਦਿਰ ਤੋਂ ਬਾਹਰ ਕੱਢਿਆ ਜਾ ਰਿਹਾ ਹੈ। ਉਹ ਵੇਖ ਸਕਦੇ ਹੋ।
ਕੌਣ ਹੈਗਾ? ਮੈਂਟਲ ਹੈਗਾ?